ਸਵਾਗਤ ਹੈ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸਿਸਟਮ ਅਸੀਂ ਖੜੇ ਹਾਂ ਘੱਗੇ ਵਿਖੇ, ਜਿੱਥੇ ਕਿ ਅੱਜ ਲਾਇਨਸ ਕਲੱਬ ਘੱਗੇ ਵੱਲੋਂ ਜੋ ਅੱਜ ਅ, ਸਾਰੇ ਹੀ ਆਗੂ ਆਪਾਂ ਕਹਿ ਦਈਏ ਇੱਥੇ ਜੋ ਕਲੱਬ ਦੇ ਮੈਂਬਰ ਨੇ ਇੱਥੇ ਮੌਜੂਦ ਨੇ। ਅੱਜ ਉਹਨਾਂ ਵੱਲੋਂ ਜੋ ਵਾਤਾਵਰਣ ਨੂੰ ਸ਼ੁੱਧ ਕਰਨ ਵਾਸਤੇ, ਆਕਸੀਜਨ ਦੀ ਰਹਿਤ ਵਾਸਤੇ ਅੱਜ ਉਹਨਾਂ ਨੇ ਜੋ ਬੂਟੇ ਆਪਾਂ ਕਹਿ ਦਈਏ ਅ, ਫਲਦਾਰ ਬੂਟੇ ਜਾਂ ਆਕਸੀਜਨ ਵਾਲੇ ਬੂਟੇ ਜਾਂ ਛਾਇਆਦਾਰ ਬੂਟੇ ਅੱਜ ਉਹਨਾਂ ਨੇ ਇੱਥੇ ਲਗਾਏ ਨੇ ਆਪਣੇ ਕਲੱਬ ਵੱਲੋਂ, ਲਾਇਨਸ ਕਲੱਬ ਵੱਲੋਂ।
ਫਾਸਟ ਵੇ।
ਜੀ।
ਦੂਸਰੀ ਗੱਲ, ਹਮੇਸ਼ਾ ਦੀ ਤਰ੍ਹਾਂ ਗ੍ਰੀਨ ਪੰਜਾਬ ਉਸੇ ਉਸੇ ਤਹਿਤ ਉਸੇ ਨੂੰ ਅੱਗੇ ਚਲਾਉਂਦੇ ਹੋਏ ਤਾਂ ਉਸੇ ਤਹਿਤ ਅਸੀਂ ਇਹ ਉਪਰਾਲਾ ਕੀਤਾ।
ਹੂੰ ਹੂੰ ਜੀ ਇੱਕ ਮ- ਜੇ ਆਪਾਂ ਕਹੀਏ ਤੇ ਵਾਤਾਵਰਨ ਨੂੰ ਲੈ ਕੇ ਜਿਹੜੀ ਆਪਾਂ ਇੰਨੀ ਗਰਮੀ ਵਗਦੀ ਹੈ, ਉਤੋਂ ਵੀ ਸੈਂਟਰ ਵੱਲੋਂ ਵੀ, ਆਪਾਂ ਸਰਕਾਰਾਂ ਵੱਲੋਂ ਵੀ ਇਹ ਆਦੇਸ਼ ਦਿੱਤੇ ਜਾਂਦੇ ਨੇ ਵੀ ਵੱਧ ਤੋਂ ਵੱਧ ਰੁੱਖ ਲਗਾਓ ਹਨਾ, ਵਾਤਾਵਰਨ ਨੂੰ ਬਤਾ- ਬਚਾਓ ਤੇ ਵੀ ਆਕਸੀਜਨ ਦਾ ਇੱਕ ਵੱਡਾ ਸਰੋਤ ਵੀ ਹੈਗੇ ਨੇ।
ਜੂਨ ਤੇ ਜੁਲਾਈ ਇਹ ਮੌਨਸੂਨ ਹੈ ਐਕਚੁਅਲੀ।
ਹਾਂ
ਉਹਦੇ ਤਹਿਤ ਹੀ ਗਵਰਨਮੈਂਟ ਵੀ ਕਹਿੰਦੀ ਹੈ, ਸਾਡਾ ਲਾਇਨ ਕਲੱਬ ਵੀ ਇਹਨੂੰ ਪ੍ਰਮੋਟ ਕਰਦਾ ਹੈ।
ਹੂੰ।
ਉਹਦੇ ਤਹਿਤ ਸਾਰੇ ਕਲੱਬ ਨੇ ਐਫਰਟ ਕੀਤਾ।
ਤੇ ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਆਮ ਨਾਗਰਿਕ ਨੇ, ਆਮ ਲੋਕ ਨੇ, ਆਪਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵੱਧ ਤੋਂ ਵੱਧ ਜਿੰਨੀ ਪਾਪੂਲੇਸ਼ਨ ਹੈ, ਅਪਰੋਕਸੀਮੇਟ ਤਿੰਨ ਕਰੋੜ ਪੰਜਾਬ ਦੀ ਹੈ, ਤਾਂ ਤਿੰਨ ਕਰੋੜ ਦਰਖਤ ਲਗਾਉਣ ਤਾਂ ਮੈਨੂੰ ਨਹੀਂ ਲੱਗਦਾ ਵੀ ਗਰਮੀ ਇੰਨੀ ਰਹੇਗੀ।
ਹੂੰ ਬਿਲਕੁਲ ਜੀ। ਹਾਂਜੀ ਸ਼ਮਸ਼ੇਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜਿਹੜਾ ਇਹ ਇੱਕ ਵਧੀਆ ਉਪਰਾਲਾ ਕੀਤਾ ਆ?
ਪਹਿਲਾਂ ਤੇ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਤੁਹਾਡਾ ਸੱਚਮੇਲ ਤੇ ਆਪਣਾ ਪਟਿਆਲਾ ਨਿਊਜ਼ ਦਾ ਅਸੀਂ ਸਵਾਗਤ ਕਰ। ਆਕਸੀਜਨ ਪੂਰੀ ਹੋ ਜੇ। ਹੁਣ ਦੇਖੋ ਆਮ ਬਿਮਾਰੀਆਂ ਕਿੰਨੀਆਂ ਹੋ ਗਈਆਂ ਨੇ ਦੁਨੀਆ ਦੇ ਵਿੱਚ।
ਮਿਨੀਮਮ ਇੱਕ ਬੰਦਾ
ਤੇ ਹਾਂ ਵੀ ਜਿਹੜੇ ਕੋਈ ਸਭ ਨੂੰ ਵੀ ਇਹ ਆ ਵੀ ਕਿ ਤਾਂ ਸਾਰੇ ਲਾਈਏ ਆਪਣਾ ਫਰਜ਼ ਸਮਝਦੇ ਹੋਏ। ਤੇ ਅਸੀਂ ਤਾਂ ਚਲੋ ਹਰ ਸਾਲ ਤੁਹਾਨੂੰ ਦੱਸਿਆ ਹੀ ਹੈ, ਅਸੀਂ ਵੀ ਲਾਇਨਸ ਕਲੱਬ ਵੱਲੋਂ ਸਾਡੇ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ। ਹੋਰ ਵੀ ਸਾਡਾ ਇੱਕ ਸਕੂਲ ਵੀ ਅਡਾਪਟ ਕੀਤਾ ਹੋਇਆ ਹੈ, ਹੋਰ ਵੀ ਮੈਡੀਕਲ ਸੁਵਿਧਾਵਾਂ ਤੇ ਹੋਰ ਕੈਂਪ ਸਾਡੇ ਲੱਗਦੇ ਰਹਿੰਦੇ, ਅੱਖਾਂ ਦੇ ਕੈਂਪ, ਜੋ ਕਿ ਚਲੋ ਸਾਰੀ ਸੰਗਤ ਦੇ ਸਹਿਯੋਗ ਨਾਲ ਵਧੀਆ।
ਬਲੱਡ ਡੋਨੇਸ਼ਨ।
ਹਾਂ, ਤੇ ਅੱਗੇ ਵੀ ਅਸੀਂ ਸਾਡੇ ਹੁਣ ਕੈਂਪਾਂ ਦਾ ਪ੍ਰੋਗਰਾਮ ਜੋ ਹੈ ਅਸੀਂ ਮਤਲਬ ਸ਼ੁਰੂ ਕਰ ਰਹੇ ਹਾਂ, ਕਿਉਂ ਮੌਸਮ ਸੀ ਪਿੱਛੇ ਗਰਮੀ ਸੀ, ਤੇ ਹੁਣ ਅੱਗੇ ਅਸੀਂ ਮੌਸਮ ਨੂੰ ਦੇਖਦੇ ਹੋਏ ਮਤਲਬ ਕੋਈ ਮੈਡੀਕਲ ਕੈਂਪ ਵਗੈਰਾ ਵੀ ਅਸੀਂ ਬਲੱਡ ਕੈਂਪ ਜਿਹੜੇ ਉਹ ਲਗਾਉਂਦੇ ਰਹਿੰਦੇ। ਤੇ ਬਹੁਤ ਧੰਨਵਾਦ।
ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਦੋਵੇਂ ਪ੍ਰੈਸ ਰਿਪੋਰਟਰ ਆਏ ਹੋ। ਤੇ ਨੰਬਰ ਦੋ ਮੈਂ ਮੈਂ ਦੱਸਣ ਲੱਗਿਆ ਵੀ ਜਿਹੜੀ ਇਹ ਸਾਡੀ ਲਾਇਨਸ ਕਲੱਬ ਹੈ, ਇਹ ਇੰਟਰਨੈਸ਼ਨਲ ਕਲੱਬ ਹੈ, ਨਾ ਕਿ ਇੱਕ ਇੰਡੀਆ ਦੀ ਜਾਂ ਕਿਸੇ ਇੱਕ ਦੇਸ਼ ਦੀ ਹੈ। ਦੋ ਸੌ ਨੌ ਦੇਸ਼ਾਂ ਵਿੱਚ ਛਾਈ ਹੋਈ ਹੈ। ਸਾਡਾ ਏਮ ਇਹ ਹੈ, ਸਭ ਨਾਲੋਂ ਪਹਿਲਾਂ ਸਾਡੇ ਕਲੱਬ ਦੇ ਵਿੱਚ ਇੱਕ ਲੇਡੀ ਮਤਲਬ ਮੈਂਬਰ ਹੋਈ ਸੀ, ਹੈਲਨ ਕਲੇਰ। ਉਹ ਜਨਮ ਤੋਂ ਅੰਨ੍ਹੀ ਸੀ। ਉਹ ਇੱਕ ਸਾਨੂੰ ਸੰਦੇਸ਼ ਦੇ ਗਈ ਸੀ ਵੀ ਦੋ ਹਜ਼ਾਰ ਪੱਚੀ ਤੱਕ ਹਿੰਦੁਸਤਾਨ 'ਚ ਕੋਈ ਅੰਨ੍ਹਾ ਨਾ ਹੋਵੇ। ਤੁਸੀਂ ਬਲ- ਜਿੰਨੇ ਵੀ ਕੈਂਪ ਲਾਣੇ ਨੇ, ਆਈਜ਼ ਆਪਰੇਸ਼ਨ ਕੈਂਪ, ਉਹ ਤੁਸੀਂ ਵੱਧ ਚੜ੍ਹ ਕੇ ਲਾਣੇ ਨੇ, ਔਰ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ। ਮੇਰਾ ਖਿਆਲ ਹੈ ਅਸੀਂ ਨੱਬੇ ਪਰਸੈਂਟ ਜਿੱਤ ਵੀ ਚੁੱਕੇ ਹਾਂ। ਅਤੇ ਇਸੇ ਤਰ੍ਹਾਂ ਜਿਹੜੀ ਇਹ ਇਹ ਸੰਸਥਾ ਸਾਡੀ ਇਕੱਲੇ ਇਹ ਆਪਣਾ ਟਰੀ ਪਲਾਂਟੇਸ਼ਨ ਕੈਂਪ ਨਹੀਂ ਲਾਉਂਦੀ, ਖੂਨਦਾਨ ਕੈਂਪ ਵੀ ਲਾਉਂਦੇ ਹਾਂ ਅਤੇ ਅੱਖਾਂ ਦੇ ਵੀ ਕੈਂਪ ਲਾਉਂਦੇ ਹਾਂ, ਮੈਡੀਕਲ ਚੈੱਕਅਪ ਵੀ ਲਾਉਂਦੇ ਹਾਂ। ਸਕੂਲ ਅਡੋਪਟ ਕੀਤਾ ਹੋਇਆ ਅਸੀਂ ਨੇ ਇੱਕ ਬਕਾਇਦਾ ਪਰਮਾਨੈਂਟ, ਇਹਦੇ 'ਚ ਅਸੀਂ ਨੇ ਪੱਖੇ ਵੀ ਲਵਾਏ ਨੇ, ਕੂਲਰ ਵੀ ਲਵਾਇਆ, ਉਹਨਾਂ ਨੂੰ ਡ- ਵੈਸੇ ਵੀ ਡੋਨੇਟ ਕਰਦੇ ਹਾਂ, ਕਿਤਾਬਾਂ ਵਗੈਰਾ ਡੋਨੇਟ ਸਾਰਾ ਕੁਛ ਕਰਦੇ ਹਾਂ।
ਨਸ਼ਾ ਵਿਰੋਧੀ ਵੀ, ਨਸ਼ਾ ਵਿਰੋਧੀ।
ਨਸ਼ਾ ਵਿਰੋਧੀ ਵੀ ਅਸੀਂ ਉਪ- ਉਪਰਾਲੇ ਕਰਦੇ ਹਾਂ। ਨਸ਼ਾ ਵਿਰੋਧੀ ਕੈਂਪ ਵੀ ਲਾਇਆ ਅਸੀਂ ਪਿੱਛੇ ਜਿਹੇ ਲਾਇਆ ਪੰਜਾਬ ਪੁਲਿਸ ਨਾਲ, ਸ਼ਾਇਦ ਹਰਪ੍ਰੀਤ ਨੂੰ ਪਤਾ ਵੀ।
ਸੋ ਅਸੀਂ ਦਿਨੋਂ ਦਿਨ, ਮਤਲਬ ਅਸੀਂ ਕਿਸੇ ਲਾਲਚ ਨਹੀਂ, ਸਾਡੇ ਅਸੀਂ ਜੋ ਵੀ ਕੁਛ ਕਰਦੇ ਹਾਂ, ਸਾਨੂੰ ਕੋਈ ਗੌਰਮੈਂਟ ਏਡ ਨਹੀਂ ਦਿੰਦੀ, ਅਸੀਂ ਆਪਦੇ ਪੱਲੋਂ ਕਰਦੇ ਹਾਂ ਜੋ ਕੁਛ ਵੀ ਕਰਦੇ। ਜਿੰਨੇ ਮੈਂਬਰ ਹਾਂ ਅਸੀਂ ਆਪਦੇ ਪੱਲੋਂ ਸਾਰਾ ਕੁਛ ਕਰਦੇ ਹਾਂ ਔਰ ਕਰਦੇ ਰਹਾਂਗੇ। ਕੋਈ ਵੀ ਆਫਤ ਆ ਜੇ, ਮਤਲਬ ਇਹ ਆਪਣੇ ਸਾਡੇ ਇਲਾਕੇ 'ਤੇ ਆ ਜੇ, ਦੇਸ਼ 'ਤੇ ਆ ਜੇ ਜਾਂ ਕਿਵੇਂ ਸਾਡੇ ਜ਼ਿਲ੍ਹੇ 'ਤੇ ਆ ਜੇ, ਅਸੀਂ ਸਭ ਨਾਲੋਂ ਪਹਿਲਾਂ ਅੱਗੇ ਹੁੰਦੇ ਹਾਂ। ਸਾਨੂੰ ਡਿਪਟੀ ਕਮਿਸ਼ਨਰ, ਐਸ ਡੀ ਐਮ ਹੋਰ ਸਭ ਪਹਿਲੇ ਝੱਟ ਕੇ ਸੱਦਾ ਸੱਦਾ ਦਿੰਦੇ ਨੇ। ਸੋ ਅਸੀਂ ਆਉਂਦੇ ਸਮੇਂ 'ਚ ਇਹੀ ਉਮੀਦ ਕਰਦੇ ਹਾਂ ਵੀ ਲੋਕਾਂ ਦਾ ਇਹੀ ਸਹਿਯੋਗ ਮਿਲਦਾ ਰਹੇ ਅਤੇ ਅਸੀਂ ਇਸ ਤਰ੍ਹਾਂ ਕੈਂਪ ਲਾਉਂਦੇ ਰਹੀਏ, ਅਤੇ ਖਾਸ ਕਰਕੇ ਤੁਹਾਡਾ ਵੀ ਪਬਲਿਕ ਦੇ ਤੌਰ 'ਤੇ, ਜਿਹੜੇ ਪਬਲਿਕ ਰਿਲੇਸ਼ਨ ਦੇ ਤੌਰ 'ਤੇ ਸੋ।
ਅਤੇ ਇਸ ਤਰ੍ਹਾਂ ਕਰਕੇ ਅਸੀਂ ਸਾਡੇ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਵਣ ਮਹਾਉਤਸਵ ਮਨਾ ਕੇ, ਪੌਦੇ ਲਵਾ ਕੇ ਅਸੀਂ ਆਪਦਾ ਇਹਦੇ ਵਿੱਚ ਯੋਗਦਾਨ ਪਾਉਂਦੇ ਹਾਂ।
ਕੀ ਤੁਹਾਡੇ ਕਲੱਬ ਨੂੰ ਜਿਵੇਂ ਆਮ ਨਾਗਰਿਕ ਨੇ, ਉਹ ਵੀ ਪੂਰਾ ਸਹਿਯੋਗ ਦਾ ਸਾਥ ਪੂਰਾ ਦਿੰਦੇ ਨੇ ਤੁਹਾਡਾ?
ਪੂਰਾ ਸਾਨੂੰ ਹਰ ਪੱਖੋਂ ਯੋਗਦਾਨ ਮਿਲਦਾ। ਜਿਵੇਂ ਅਸੀਂ ਅੱਖਾਂ ਦਾ ਕੈਂਪ ਲਾਉਂਦੇ ਹਾਂ, ਘੱਟੋ ਘੱਟ ਅਸੀਂ ਚਾਰ ਸੌ ਪੇਸ਼ੈਂਟ ਦਾ ਆਪਣਾ ਓ ਪੀ ਡੀ ਕਰਦੇ ਹਾਂ ਅਤੇ ਜਿਹਦੇ 'ਚ ਸੌ ਸਵਾ ਸੌ ਬੰਦੇ ਦਾ ਅਸੀਂ ਆਪਰੇਸ਼ਨ ਕਰਦੇ ਹਾਂ। ਹਾਂਜੀ, ਸਾਨੂੰ ਕੋਈ ਵੀ ਕਲੱਬ ਵੱਲੋਂ ਜਾਂ ਇੰਟਰਨੈਸ਼ਨਲ ਵੱਲੋਂ ਇਸ ਬਾਰੇ ਕੋਈ ਮਦਦ ਨਹੀਂ ਮਿਲਦੀ। ਸਾਡੇ ਵੀਹ ਵੀਹ ਪੰਦਰਾਂ ਵੀਹ ਮੈਂਬਰ ਨੇ, ਉਹ ਮੈਂਬਰ ਆਪਣੀਆਂ ਜੇਬਾਂ ਵਿੱਚੋਂ ਹੀ ਪੈਸੇ ਪਾ ਕੇ ਸਾਰਾ ਇਹ ਜਿਹੜਾ ਸੋਸ਼ਲ ਵਰਕ ਹੈ ਉਹਦਾ ਕੰਮ ਕਰਦੇ ਨੇ।
ਕੀ ਤੁਸੀਂ ਆਮ ਨਾਗਰਿਕ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੁੰਦੇ ਹੋ?
ਹਾਂਜੀ, ਆਮ ਨਾਗਰਿਕ ਨੂੰ ਤਾਂ ਇਹੀ ਕਹਿੰਦੇ ਹਾਂ ਵੀ ਹਰ ਹਰ ਜ਼ਿਮੀਂਦਾਰ ਨੂੰ ਇਹ ਚਾਹੀਦਾ ਵੀ ਆਪਣੇ ਮੋਟਰਾਂ ਦੇ ਉੱਤੇ ਘੱਟੋ ਘੱਟ ਪੰਜ ਬੂਟੇ ਜ਼ਰੂਰ ਲਾਉਣ, ਤਾਂ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਬਹਿਣ ਦੀ ਉੱਥੇ ਸਹੂਲਤ ਹੋਵੇ, ਫਿਰ ਨਾਲ ਆਪਾਂ ਨੂੰ ਦੇਸ਼ ਦੀ ਸੇਵਾ ਕਰਨ ਦਾ ਵੀ ਨਾਲ ਮੌਕਾ ਮਿਲੇ।
ਆਮ ਨਾਗਰਿਕ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵਾਤਾਵਰਣ ਬਾਰੇ? ਸੋ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਬੂਟੇ ਲਗਾਉਂਦੇ ਜੋ ਨਜ਼ਰ ਆ ਰਹੇ ਨੇ।